ਪੰਜਾਬ ਦੇ ਐਨਆਰਆਈ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਦੇ ਵੱਲੋਂ ਇੱਕ ਹੈਮ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤਾਂ ਪੰਜਾਬ ਸਰਕਾਰ ਦੇ ਵੱਲੋਂ ਫਰਜੀ ਟਰੈਵਲ ਏਜੰਟਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਤੇ ਪੰਜਾਬ ਸਰਕਾਰ ਦੇ ਵੱਲੋਂ ਹੁਣ ਤੱਕ 3225 ਟਰੈਵਲ ਏਜੰਟਾਂ ਦੇ ਖਿਲਾਫ ਮਾਮਲੇ ਦਰਜ ਕੀਤੇ ਜਾ ਚੁੱਕੇ ਨੇ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਭਾਰਤੀ ਜਿਨ੍ਹਾਂ ਤੇ ਰਿਪੋਰਟ ਹੋਣ ਤੋਂ ਬਾਅਦ ਹੁਣ 15 ਟਰੈਵਲ ਏਜੰਟਾਂ ਦੇ ਖਿਲਾਫ ਮਾਮਲੇ ਦਰਜ ਕਰਕੇ 3 ਲੋਕਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਤੇ ਮੰਤਰੀ ਢਾਲੀਵਾਲ ਦਾ ਕਹਿਣਾ ਹੈ ਕਿ ਮਨੁੱਖੀ ਤਸਕਰੀ ਦਾ ਇਹ ਤਾਂ ਬੜੇ ਵੱਡੇ ਪੱਧਰ ਤੇ ਚੱਲ ਰਿਹਾ ਜਿਸ ਨੂੰ ਰੋਕਣ ਦੀ ਲੋੜ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਉਹ ਪੰਜਾਬ ਦੇ ਲੋਕਾਂ ਨੂੰ ਅਪੀਲ ਵੀ ਕਰਦੇ ਨੇ ਕਿ ਆਪਣੇ ਬੱਚਿਆਂ ਨੂੰ ਗਲਤ ਤਰੀਕਿਆਂ ਦਰਾਹੀ ਵਿਦੇਸ਼ ਨਾ ਭੇਜਿਆ ਜਾਵੇ। ਬਾਕੀ ਜਿਹੜੇ ਏਜੰਸੀਆਂ ਤੋਂ ਫਾਹਕੀ ਤੋਂ ਕਿੰਨੇ ਕੇ ਪਰਚੇ ਹੋ ਚੁੱਕੇ ਨੇ ਪੰਜਾਬ ਵਿੱਚ। ਦੇਖੋ ਜਦੋਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬੜੀ ਪੰਜਾਬ ਦੇ ਵਿੱਚ ਸਨ 22 ਤੋਂ ਲੈ ਕੇ ਹੁਣ ਤੱਕ ਅਸੀਂ ਕਿਉਂਕਿ ਪਹਿਲਾਂ ਤੇ ਸਮਝਣਾ ਪਊਗਾ ਕਿ ਜਿਹੜਾ ਇਹ ਟ੍ਰੈਵਲ ਜੰਟਾਂ ਦਾ ਕੰਮ ਹੈ ਜਿਹੜਾ ਗੈਰ ਕਾਨੂੰਨੀ ਮਨੁੱਖੀ ਤਸਕਰੀ ਦਾ ਧੰਦਾ ਹੈ ਇਹ ਬਹੁਤ ਪੁਰਾਣਾ ਚੱਲ ਰਿਹਾ ਤੇ ਬੜੇ ਸਾਲਾਂ ਤੋਂ ਚੱਲ ਰਿਹਾ ਉਹਦੇ ਇਸ ਧੰਦੇ ਦਾ ਜਿਹੜਾ ਨੈਟਵਰਕ ਹੈ ਉਹ ਪੰਜਾਬ ਦੀ ਇੱਕ ਨੁੱਕੋਂ ਤੋਂ ਲੈ ਕੇ ਨਿਊਯਾਰਕ ਤੱਕ ਟ੍ਰਾਂਟੋ ਤੱਕ ਲੰਡਨ ਦੁਬਈ ਤੱਕ ਜਿਹੜਾ ਫੈਲਿਆ ਪੰਬੇ ਕਲਕੱਤਾ ਦਿੱਲੀ ਬਹੁਤ ਲੰਬਾ ਚੌੜਾ ਸੋ ਸਾਨੂੰ ਬੜੀ ਮੁਸ਼ਕਲ ਕਰਨੀ ਪਈ ਬੜੀ ਮਿਹਨਤ ਕਰਨੀ ਪਈ ਜਦੋਂ ਤੋਂ ਅਸੀਂ ਲੱਗੇ ਆ ਉਹ ਅਸੀਂ ਕਾਫੀ ਮਿਹਨਤ ਕਰਨ ਤੋਂ ਬਾਅਦ 3200 ਤੋਂ 25 ਕੇਸ ਜਿਹੜੇ ਹੁਣ ਤੱਕ ਰਜਿਸਟਰ ਕੀਤੇ ਕਈ ਨਾਕ ਕੋਸ਼ ਲੋਕ ਜੇਲ੍ਹਾਂ ਚ ਗਏ ਕਈਆਂ ਲੋਕਾਂ ਨੂੰ ਫਾਇਨਡ ਹੋਇਆ ਕਈ ਕੁਛ ਹੋਇਆ ਹੁਣ ਜਦੋਂ ਅਮਰੀਕਾ ਨੇ ਪਿਛਲੇ 5 ਤਰੀਕ ਤੋਂ ਜਿਹੜੇ ਗੈਰ ਕਾਨੂੰਨੀ ਭਾਰਤੀ ਉੱਥੇ ਗਏ ਸੀ ਉਹਨਾਂ ਨੂੰ ਡਿਪੋਰਟ ਕਰਨਾ ਜਿਹੜਾ ਸ਼ੁਰੂ ਕੀਤਾ ਉਹ ਲੋਕ ਜਦੋਂ ਇੱਥੇ ਆਏ ਤੇ ਉਹਨਾਂ ਨੇ ਬੜੇ ਲੋਕ ਕੰਡੇ ਖੜੇ ਕਰਨ ਵਾਲੀਆਂ ਕਹਾਣੀਆਂ ਦੱਸੀਆਂ ਉਹਨਾਂ ਦੇ ਨਾਲ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਤੇ ਹੋਈ ਹੋਈ ਜੇ ਸਟੰਗ ਨਾਲ ਉਹਨਾਂ ਨੂੰ ਲਿਆਂਦਾ ਗਿਆ ਹੱਥਕੜੀਆਂ ਲਾ ਕੇ ਬੇੜੀਆਂ ਲਾ ਕੇ ਔਰ ਦੂਜਿਆਂ ਦੇ ਜਾਂ ਤੇ ਸਿਰਾਂ ਤੋਂ ਪੱਗਾ ਵੀ ਲਾ ਕੇ ਉਹਨਾਂ ਨੂੰ ਲਿਆਂਦਾ ਗਿਆ ਉਹ ਤਾਂ ਹੈ ਹੀ ਹੈ ਉਹ ਜੰਗਲਾਂ ਤੇ ਦਰਿਆਵਾਂ ਤੇ ਸਮੁੰਦਾਂ ਨੂੰ ਤਰ ਕੇ ਕਿੱਦਾਂ ਉੱਥੇ ਪਹੁੰਚੇ ਉਹ ਵੀ ਉਹਨਾਂ ਦੀ ਦਾਸਤਾਨ ਜਿਹੜੀ ਬੜੀ ਲੋਕ ਖੜੇ ਕਰਨ ਵਾਲੀ ਸੀਗੀ ਪਰ ਸਭ ਤੋਂ ਜਿਆਦਾ ਉਹਨਾਂ ਨੇ ਟਰੈਵਲ ਘੰਟਾ ਦੇ ਦਾ ਕਿੰਦਾ ਉਹ ਠੱਗੀ ਮਾਰਦੇ ਆ ਜਿਹੜਾ ਕੰਮ ਇੱਥੋਂ ਇੰਡੀਆ ਤੋਂ ਤੋੜ ਲੱਗਿਆ 25-25 ਲੱਖ ਦਾ ਸੌਦਾ ਹੁੰਦਾ ਤੇ ਜਦੋਂ ਰਸਤੇ 'ਚ ਉਹ ਚਲੇ ਜਾਂਦੇ ਜੋ ਫਸ ਜਾਂਦੇ ਤੇ ਬਹੁਤ ਸਾਰੇ ਡੈਂਟ ਆਮ ਬੰਦੇ ਕੋਲ 45-45 ਲੱਖ ਰੁਪਇਆ 50-50 ਲੱਖ ਰੁਪਇਆ ਲੈ ਕੇ ਕਈ ਇਹ ਨੂੰ 60-60 ਲੱਖ ਰੁਪਇਆ ਵੀ ਲੈ ਗਏ ਉਹਦੇ ਬਹੁਤ ਵੱਡਾ ਪਹਿਲਾ ਕਿਸੇ ਨੂੰ ਨਹੀਂ ਦੱਸਿਆ ਜਾਂਦਾ ਕਿ ਤੁਹਾਨੂੰ ਡੰਕੀ ਲਗਣੀ ਆ ਜਾਂ ਕੀ ਹੋਣਾ ਬੀਤੇ ਕੱਲ ਵੀ ਮੇਰੇ ਕੋਲ ਚੰਡੀਗੜ੍ਹ ਤੇ ਕੇਸ ਆਇਆ ਦੋਵੇਂ ਜੀ ਕੇ 90 ਲੱਖ ਰੁਪਏ ਦਿੱਤਾ ਉਹਨਾਂ ਨੇ ਉਹ ਕਹਿੰਦੇ ਜੀ ਸਾਨੂੰ ਬੜਾ ਜੀ ਲ ਜਾ ਕੇ ਪਤਾ ਲੱਗਾ ਕਿ ਅਸੀਂ ਤਾਂ ਮਤਲਬ ਫਸ ਗਏ ਜਦੋਂ ਉੱਥੇ ਜਾ ਕੇ ਫਸ ਜਾਂਦੇ ਆ ਫਿਰ ਉਹ ਪਿੱਛੋਂ ਘਰਦਿਆਂ ਨੂੰ ਕਾਲਾਂ ਕਰਦੇ ਆ ਏਜੰਟ ਵੀ ਜਾਂ ਪੈਸੇ ਉਹ ਦਿਓ ਨਹੀਂ ਤੇ ਤੁਹਾਡਾ ਬੱਚਾ ਫਸ ਗਿਆ ਇੱਥੇ ਰਹਿ ਜਾਊਗਾ ਪਾਸਪੋਰਟ ਉਹਨਾਂ ਕੋਲ ਲੈ ਲਿੰਦੇ ਆ ਸੋ ਅਸੀਂ 5 ਤਰੀਕ ਤੋਂ ਲੈ ਕੇ ਅੱਜ ਤੱਕ ਜਿਹੜਾ 15 ਬੰਦੇ ਜਿਹੜੇ ਟਰੈਵਲ ਏਜੰਟ ਜਿਨ੍ਹਾਂ ਨੇ ਇਹ ਧੰਦਾ ਜਿਹੜਾ ਕੀਤਾ ਸੀ ਉਹਨਾਂ ਦੇ ਖਿਲਾਫ ਅਸੀਂ ਪੱਤੇ ਜਿਹੜੇ ਆ ਦਰਜ ਕੀਤੇ ਆ ਇਹਨਾਂ ਬੰਦੇ ਅਰੈਸਟ ਹੋਏ ਆ ਅਸੀਂ ਸਾਰਿਆਂ ਨੂੰ ਇਹ ਗੱਲ ਕਹਿੰਦੇ ਆ ਕਿ ਤੁਸੀਂ ਮਤਲਬ ਜਿਹੜਾ ਸਾਨੂੰ ਲਿਖਤੀ ਦੋ ਸਾਨੂੰ ਬਿਆਨ ਦੋ ਬਿਆਨ ਦੇਣ ਤੋਂ ਬਾਅਦ ਅਸੀਂ ਮਤਲਬ ਜਿਹੜੀ ਕਾਨੂੰਨੀ ਕਾਰਵਾਈ ਉਹ ਕਰਾਂਗੇ ਪੱਜੇ ਤੋਂ ਹੀ ਪੱਤੇ ਸ਼ੁਰੂ ਕਰਨੇ ਕਿਤੇ ਉਦੋਂ ਤੋਂ ਇੱਕ ਟਰੈਵਲ ਜੈਂਟਰਲੋਂ ਲੋਕਾਂ ਦੇ ਨਾਲ ਜਿਹੜੀਆਂ ਮੀਟਿੰਗਾਂ ਸ਼ੁਰੂ ਕੀਤੀਆਂ ਗਈਆਂ ਫੋਨ ਸ਼ੁਰੂ ਕੀਤੇ ਗਏ ਰਾਤੀ ਮੈਨੂੰ ਸ਼ਾਹਕੂਟ ਤੋਂ ਇੱਕ ਨੌਜਵਾਨ ਦੀ ਕਾਲ ਆਈ ਸੀ ਕਿ ਮੈਂ ਬਲਜੜਾ ਗਿਆ ਸੀਗਾ ਟੋਕੀ ਦੇ ਥੂ ਮੇਰੇ ਕੋਲ ਏਜੰਟ ਨੇ 45 ਲੱਖ ਰੁਪਏ ਲਿਆ ਸੀਗਾ ਪਤਾ ਉਹਨੂੰ ਥਾਣੇ ਸੱਦਿਆ ਸੀਗਾ ਉਹ ਬਲ ਜਿਹੜਾ 15 ਲੱਖ ਰੁਪਏ ਵਾਪਸ ਕਰਦਾ ਪਰ ਅਸੀਂ ਆਪਣੇ ਪੈਸੇ ਪੂਰੇ ਲੈਣੇ ਹਨ ਤੇ ਮੈਂ ਉਹਨਾਂ ਨੂੰ ਕਿਹਾ ਤੁਸੀਂ ਪੂਰੇ ਪੈਸੇ ਲੋ ਜ ਨਹੀਂ ਦਿੰਦਾ ਫਿਰ ਪੱਤਿਆ ਦਰਜ ਕਰ ਦਿਆਂਗੇ ਸੋ ਅਸੀਂ ਹੱਦ ਤੱਕ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਨੌਜਵਾਨਾਂ ਦਾ ਨੁਕਸਾਨ ਹੋਇਆ ਜਾਂ ਜਿਹੜਾ ਉਹਨਾਂ ਦਾ ਫਰਾਡ ਕੀਤਾ ਗਿਆ ਉਹ ਕੋ অপরাধੀ ਨਹੀਂਗੇ ਉਹ ਅਪਰਾਧ ਦਾ ਸ਼ਿਕਾਰ ਹੋਗੇ ਇਸ ਕਰਕੇ ਅਸੀਂ ਹਰ ਤਰ੍ਹਾਂ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚੋਂ ਗੈਰ ਕਾਨੂੰਨੀ ਤੌਰ ਤੇ ਹੋ ਰਹੀ ਮਨੁੱਖੀ ਤਸਕਰੀ ਜਿਹੜੀ ਆ ਇਹਨੂੰ ਢੱਕਿਆ ਜਾਵੇ ਜਿਹੜੇ ਜਿਹੜੇ ਟਰੈਵਲ ਏਜੰਟਾਂ ਦੇ ਦਾਈ ਜਿਹੜੇ ਜਿਹੜੀ ਇਮੀਗ੍ਰੇਸ਼ਨ ਏਜੰਸੀਆਂ ਦੇ ਦਾਈ ਇਹ ਕੀਤੀ ਜਾਂਦੀ ਹੈ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਪੰਜਾਬ ਸਰਕਾਰ ਜਿਹੜੀ ਆ ਉਹ پابੰਦ ਹੈ ਪੰਜਾਬ ਸਰਕਾਰ ਦੇ ਮਾਨਯੋਗ ਮੁੱਖ ਮੰਤਰੀ ਸਦਾ ਭਗਵੰਤ ਸਿੰਘ ਮਾਨ ਜੀ ਨੇ ਸਖਤ ਅਦਾਤਾਂ ਕੀਤੀ ਹੈ ਇਹ ਬੰਦੇ ਜਿਹੜੇ ਪੰਜਾਬ ਦੇ ਵਿੱਚ ਇੰਨਾ ਦਾ ਕੰਮ ਕਰਦੇ ਆ ਮਨੁੱਖੀ ਤਸਕਰੀ ਦਾ ਕੰਮ ਕਰਦੇ ਆ ਗੈਰ ਕਾਨੂੰਨੀ ਇਹਨਾਂ ਦੇ ਖਿਲਾਫ ਕਾਰਵਾਈ ਜਿਹੜੀ ਹੋਊਗੀ ਸੋ ਉਸ ਤਹਿਤ ਅਸੀਂ ਇਹ ਪੱਤੇ ਜਿਹੜੇ ਦਰਜ ਕੀਤੇ ਆ ਉਹ ਮੈਨੂੰ ਲੱਗਦਾ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਪੱਤੇ ਦਰਜ ਕਰਦਾਂਗੇ ਕਿਉਂਕਿ ਕੱਲ ਕਈ ਬੰਦੇ ਸਾਡੇ ਐਨਆਈ ਦੀ ਦਫ਼ਤਰ 'ਚ ਆ ਕੇ ਸਾਡੇ ਏਡੀਜੀਪੀ ਸਾਹਿਬ ਨੂੰ ਮਿਲ ਕੇ ਗਏ ਆ ਉਦੋਂ ਇਸ ਗੱਲ 'ਈ ਕਹਿ ਕੇ ਗਏ ਕਿ ਸਾਨੂੰ 1-2 ਦਿਨ ਦੇ ਦਿਓ ਏਜੰਟ ਨੇ ਜਿਹੜਾ ਸਾਨੂੰ ਵਾਅਦਾ ਕੀਤਾ ਇਹ ਨਹੀਂ ਦੱਸੀ ਬਿਆਨ ਦੇ ਦਾਂਗੇ ਤੁਸੀਂ ਪੱਤਾ ਦਰਜ ਕਰ ਦਿਓ ਸੋ ਮੇਰੀ ਆਸ ਹੈ ਕਿ ਅਸੀਂ ਅਗਲੇ ਦਿਨਾਂ 'ਚ ਹੋਰ ਜਿਹੜਾ ਪ੍ਰੈਸ ਕੰਝਾ ਕਰਾਂਗੇ ਇਹਨਾਂ ਫਰਾੜੀਆਂ ਦੇ ਖਿਲਾਫ ਜਿਹੜਾ ਲੋਕਾਂ ਦਾ ਧੋਖਾ ਕਰਨ ਵਾਲੇ ਖਿਲਾਫ ਦੇਣਾ ਉਹ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਜਿਹੜੇ ਧੋਖਾ ਕਰਦੇ ਐ ਟ੍ਰੈਵਲ ਏਜੰਟ ਕੋਈ ਡਿਪਾਰਟਮੈਂਟ ਵੱਲੋਂ ਲਿਸਟ ਵੀ ਤਿਆਰ ਕੀਤੀ ਜਾ ਰਹੀ ਹੈ ਤਾਂ ਜੋ ਉਹਨਾਂ ਵਾਲੇ ਸਮਝ ਲੈਣ ਇਸ ਦੇ ਅੰਦਰ ਸਹੀ ਕਾਰਵਾਈ ਕੀਤੀ ਜਾ ਰਹੀ ਹੈ ਨਹੀਂ ਨਹੀਂ ਲਿਸਟ ਨਹੀਂ ਤਿਆਰ ਹੋ ਸਕਦੀ ਉਹਦਾ ਐਕਚੁਅਲੀ ਇਹ ਹੈ ਕਿ ਜਿਹੜਾ ਤੁਹਾਨੂੰ ਮੈਂ ਦੱਸਿਆ ਨਾ ਕਿ ਨੈਟਵਰਕ ਬੜਾ ਲੰਬਾ ਚੋੜਾ ਆ ਉਹ ਲਿਸਟ ਇਸ ਕਰਕੇ ਦੀ ਤਿਆਰ ਹੁੰਦੀ ਹੈ ਕਿ ਜਿਹੜੇ ਬੰਦੇ ਪੰਜਾਬ ਚ ਦੇ ਜਿਹੜੇ ਮੰਨ ਲਓ ਬੰਬੇ ਦੇ ਕਿ ਏਜੰਟ ਦਾ ਕੰਮ ਕਰਦੇ ਆ ਜਾਂ ਦबई ਵਾਲੇ ਏਜੰਟ ਦਾ ਕੰਮ ਕਰਦੇ ਆ ਉਹ ਸਿਰਫ ਜਿਹੜੇ ਚੁੱਪ ਚ ਬੀਤੇ ਜਾਂਦੇ ਆ ਬੰਦਿਆਂ ਨਾਲ ਸੌਦੇਬਾਜ਼ੀ ਕਰਦੇ ਆ ਉਹਨਾਂ ਨਾਲ ਗੱਲ ਕਰਉਂਦੇ ਆ ਜੀ ਤੁਹਾਡੀ ਗੱਲ ਕਰਾ ਦਿੰਦੇ ਆ ਤੇ ਚਲੋ ਤੁਸੀਂ ਸੋ ਬੰਦੇ ਇਦਾਂ ਲੱਭਣੇ ਉਹ ਉਦੋਂ ਹੀ ਲੱਭੇ ਜਾ ਸਕਦੇ ਜਦੋਂ ਜਿਹਦੇ ਨਾਲ ਫਰਾਡ ਹੋਇਆ ਜਿਹਦੇ ਨਾਲ ਧੋਖਾ ਹੋਇਆ ਉਹ ਬੰਦਾ ਸਾਨੂੰ ਬਿਆਨ ਦਏ ਕਿ ਇਹ ਬੰਦੇ ਨੇ ਮੇਰੇ ਤਾਂ ਧੋਖਾ ਕੀਤਾ ਜੇ ਫਿਰ ਅਸੀਂ ਉਹ ਬੰਦੇ ਦੇ ਉੱਤੇ ਕਾਨੂੰਨੀ ਕਾਰਵਾਈ ਕਰ ਸਕਦੇ ਏਦਾਂ ਜਿਹੜਾ ਤੁਸੀਂ ਡੈਟੀਫਾਈ ਨਹੀਂ ਕਰ ਪਾਓਗੇ ਪੰਜਾਬ 'ਚ ਕਿ ਗੈਰ ਕਾਨੂੰਨੀ ਕਿਨੇ ਕਾਨੂੰਨੀ ਕਰੇ ਗੈਰ ਕਾਨੂੰਨੀਆਂ ਦੇ ਕਦੇ ਬੋਰ ਥੋੜਾ ਲਾਇਆ ਉਹਨਾਂ ਨੇ ਕਦੇ ਉਹ ਉਹ ਵੱਡਾ ਕੋਈ ਦਫ਼ਤਰ ਥੋੜਾ ਖੋਲਿਆ ਉਹਦੇ ਪੈਦਲ ਸਵਾਰ ਨੇ ਇਦਾਂ ਹੀ ਬੰਦੇ ਲੱਭਦੇ ਰਹਿੰਦੇ ਆ ਤੇ ਇਦਾਂ ਹੀ ਮੁਰਗੇ ਫਸਾ ਕੇ ਉਹ ਘੱਲ ਦਿੰਦੇ ਜਿਹੜੇ ਇਸ ਤਰੀਕੇ ਨਾਲ ਸ਼ਹਿਰਾਂ ਦੇ ਵਿੱਚ ਖੁੱਲੇ ਨੇ ਜਿਹੜੇ ਬੋਰ ਲਗਾਉਂਦੇ ਨੇ ਉਹਨਾਂ ਦੀ ਵੀ ਜਾਂਚ ਹੋ ਰਹੀ ਹੈ ਕਿ ਉਹ ਫਰਾਡ ਨੇ ਜਾਂ ਸਹੀ ਨਹੀਂ ਉਹ ਤੇ ਅਸੀਂ ਡੀਸੀ ਸਾਹਿਬ ਦੀਆਂ ਡਿਊਟੀਆਂ ਲਗੀਆਂ ਸੀਰਪ ਸਾਹਿਬ ਨੇ ਸਾਡੇ ਪੰਜਾਬ ਚ ਡਿਊਟੀਆਂ ਲਗੀਆਂ ਕਿ ਜਿੱਥੇ ਕਿਤੇ ਇਦਾਂ ਦਾ ਖੁੱਲਾ ਜਿਨ੍ਹਾਂ ਨੇ ਡੀਸੀ ਕੋਲੋਂ ਪਰਮਿਸ਼ਨ ਨਹੀਂ ਲਈ ਜਾਂ ਜਿਨ੍ਹਾਂ ਨੇ ਕੇਂਦਰੀ ਸਰਕਾਰ ਦੇ ਇਮੀਗ੍ਰੇਸ਼ਨ এনਵਾਇਰਨਮੈਂਟ ਕੋ ਪਰਮਿਸ਼ਨ ਨਹੀਂ ਲਈ ਉਹਨਾਂ ਦੇ ਖਿਲਾਫ ਕਾਰਵਾਈ ਕਰੋ ਉਹਨਾਂ ਨੂੰ ਬੰਦ ਕਰੋ ਉਹ ਵੀ ਇਹੀ ਕਰਦੇ ਆ ਪਰ ਉਹ ਘੱਟ ਨੇ ਲੋਕਾਂ ਨੇ ਨਾ ਉਹ ਲਈ ਆ ਸਿੱਧੀ ਆ ਨੌਜਵਾਨਾਂ ਨੂੰ ਕੀ ਮੈਸੇਜ ਹੈ ਕਿ ਜਿਹੜੇ ਲੜਕੇ ਬਾਹਰ ਜਾਂਦੇ ਨੇ ਅਜੇ ਵੀ ਡੱਗੇ ਹੋਏ ਨੇ ਜੈ ਕਾਨੂੰਨੀ ਨੌਜਵਾਨਾਂ ਨੂੰ ਕੀ ਮੈਸੇਜ ਕਰਦਾ ਰਿਹਾ ਨਹੀਂ ਨਹੀਂ ਮੇਰਾ ਤਾਂ ਪੰਜਾਬ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਆ ਨੌਜਵਾਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਯਾਰ ਆਪਾਂ ਜੈ ਕਾਨੂੰਨੀ ਟੰਗਾਂ ਦੇ ਨਾਲ ਬਾਹਰ ਨਾ ਜਾਈਏ ਅੱਜ ਦਾ ਜਿਹੜਾ ਝੁਗ ਹੈ ਇਹ ਐਜੂਕੇਸ਼ਨ ਦਾ ਝੁਗ ਹੈ ਗਲੋਬਲਾਈਜੇਸ਼ਨ ਦਾ ਝੁਗ ਹੈ ਸਾਰੀ ਦੁਨੀਆ ਦੇ ਦਰਵਾਜ਼ੇ ਤੁਹਾਡੇ ਲਈ ਖੁੱਲੇ ਆ ਤੁਸੀਂ ਚੇ ਪੜਨ ਚਲ ਜਿਓ ਚੇ ਨੌਕਰੀ ਲੈਣ ਚਲ ਜਿਓ ਬਾ ਜਾਓ ਸਹੀਤਾਂਗਨਾ ਕਾਨੂੰਨੀ ਤਰ ਮੇਰੀ ਬੇਨਤੀ ਹੈ ਲੋਕਾਂ ਨੂੰ ਅੱਜ ਕੱਲ ਤਾਂ ਇੱਕ ਇੱਕ ਪੋਤੇ ਆ ਲੋਕਾਂ ਦਾ ਪਹਿਲੇ ਜਮਾਨੇ ਦੇ ਦੇਖ ਜੋ ਪਚਾਹਤਾ ਪੰਜ ਬਾਤ ਪੱਤੋਂ ਹੁੰਦੇ ਸੀ ਉਦਾਂ ਆਪਾਂ ਵੇਚ ਲੈ ਕੇ ਕਈ ਸਮਿਆਂ ਤੋਂ ਇਸ ਗੱਲ ਤੇ ਲੱਗੇ ਦੋ ਹੀ ਬੱਚੇ ਘਰ ਵਿੱਚ ਹੁੰਦੇ ਇੱਕ ਲੜਕੀ ਐ ਇੱਕ ਲੜਕਾ ਐ ਤੇ ਆਪਣਾ ਜਿਹੜਾ ਇੱਕ ਇੱਕ ਲੜਕਾ ਵੀ ਐ ਉਹਨੂੰ ਵੀ ਆਪਾਂ ਜਾਂਦੇ ਟ੍ਰੈਵਲ ਜਿੰਟਾਂ ਦੇ ਦਾਈ ਮੌਤ ਦੇ ਮੂਹਰੇ ਵਿੱਚ ਧਕੇਲ ਦਿੰਦੇ ਆ ਆ ਜਿਹੜੇ ਬੱਤਕੇ ਆਦੇ ਛੁਕਦੇ ਆ ਬੱਤਕੇ ਆ ਗਏ ਨਹੀਂ ਤਾਂ ਉਹ ਦੱਸਦੇ ਆ ਨਾ ਨਾਲ ਤੁਹਾਨੂੰ ਵੀ ਕਿੰਨੇ ਜੰਗਲਾਂ ਦੇ ਵਿੱਚ ਅਸੀਂ ਪਿੰਜਰ ਵੇਖੇ ਕਿੰਨੀਆਂ ਲਾਚਾਂ ਵੇਖੀਆਂ ਐਡੇ ਬੰਦੇ ਉੱਥੇ ਮਤ ਦੇਉਂਦੇ ਆ ਸੋ ਮੇਰੀ ਲੋਕਾਂ ਨੂੰ ਬੇਨਤੀ ਆ ਪੰਜਾਬੀਆਂ ਨੂੰ ਬੇਨਤੀ ਆ ਪੜਨ ਜਾਓ ਰੋਟੀ ਕਮਾਉਣ ਜਾਓ ਕੋਈ ਗੱਲ ਨਹੀਂ ਪਰ ਜਾਓ ਕਾਨੂੰਨੀ ਢੰਗ ਦੇ ਨਾਲ ਜਾਓ ਕਾਨੂੰਨੀ ਰਸਤੇ ਦੇ ਨਾਲ ਗੈਰਕਾਨੂੰਨੀ ਮਨੁੱਖੀ ਤਸਕਰੀ ਕਰਨ ਵਾਲੇ ਬੰਦਿਆਂ ਦੇ ਤੇਤੇ ਚੜ ਕੇ ਜਿਹੜਾ ਤੁਹਾਨੂੰ ਕੋਈ ਗਲਤ ਸਟੈਪ ਤੇ ਜੁਕੜਨਾ ਚਾਹੀਦਾ ਇਹ ਮੇਰੀ ਸਾਰਿਆਂ ਨੂੰ ਜੜੀ ਬੇਨਤੀ ਹੈ